ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ, ਚੱਲੇ ਆਪਣੇ ਰੂਟੀਨ ਵਾਈਜ਼ ਕੰਮਾਂ ਤੇ। ਫੁੱਲਾਂ ਫਾਲਾਂ ਨੂੰ ਦਿਖਾਉਂਦੇ ਹੋਏ, ਆਪਣੇ ਡੰਗਰਾਂ ਵਾਲੇ ਵਿਹੜੇ ਦੇ ਵੱਲ ਨੂੰ ਅੱਗੇ ਵਧਦੇ ਹੋਏ। ਚਾਬੀ। ਲਓ ਜੀ, ਚੱਲੀਏ। ਰੋਡ ਦੇ ਉੱਤੇ ਗੱਡੀ ਗੁੱਡੀ ਦਿਖਦੀ ਆ ਕੋਈ? ਨਹੀਂ, ਲੰਘ ਗਈ, ਰੌਲਾ ਹੀ ਸੁਣਿਆ, ਬਾਜਾਂ ਹੀ ਸੁਣੀਆਂ ਨੇ। ਚਲੋ ਵੀ, ਮੋਗੇ ਵੀ ਬਾਜਾਂ ਦੇ ਰਹੇ ਨੇ, ਆ ਜਾਓ ਕਹਿੰਦੇ, ਆ ਜਾਓ। ਲੇਟ ਅੱਜ ਅਸੀਂ 15 ਤੋਂ 20 ਮਿੰਟ। ਅੱਜ ਕਿਹੜਾ ਮੋਟਰ ਚੱਲਦੀ ਆ ਵੀ ਸਾਝਰੇ ਜਾਣਾ ਮੋਟਰ ਤੇ ਨੂੰ। ਅੱਜ ਫਿਰ ਆਰਾਮ ਨਾਲ। ਮੈਨੂੰ ਕਾਹਲੀ ਹੁੰਦੀ, ਮੈਂ ਜਾਣਾ ਮੋਟਰ ਤੇ ਨੂੰ, ਧਾਰਾਂ ਦਾ ਕੰਮ ਕਰਾ ਲਓ। ਲਓ ਜੀ, ਮੋਗਿਆਂ ਨੂੰ ਖੋਲੀਏ। ਆ ਜਾਓ ਬਈ ਓਏ, ਸਵੇਰ ਦਾ ਟਾਈਮ ਹੋ ਗਿਆ। ਆਓ, ਆਓ। ਲਓ ਜੀ, ਸਵੇਰੇ ਸਵੇਰੇ ਆ ਗਏ ਮੋਟਰ ਤੇ। ਮੌਸਮ ਬੜਾ ਵਧੀਆ, ਸਾਫ਼ ਆ। ਮਾੜੇ ਮੋਟੇ ਬੱਦਲ ਜਿਹੇ ਨੇ, ਤਿੱਤਰ ਫੁੰਗੀਆਂ ਜਿਹੀਆਂ। ਦੱਸਿਆ ਹੋਇਆ 13, 14, 15 ਦਾ, ਪਰ ਕਿਰਪਾ ਰੱਖੇ ਪ੍ਰਮਾਤਮਾ। ਸਾਈਕਲ ਚਲਾ ਕੇ ਆਇਆ, ਸਾਹ ਚੜ੍ਹ ਗਿਆ, ਖਿੱਚ ਕੇ ਆਇਆ ਪੂਰਾ ਸਾਈਕਲ। ਸਵਾਹ ਲੈ ਕੇ ਆਇਆ ਲਸਣ ਪਿਆਜ਼ ਚ ਪਾਉਣ ਨੂੰ, ਕਹਿੰਦੇ ਇਹਦੇ ਨਾਲ ਬਹੁਤ ਵਧੀਆ ਰਹਿੰਦਾ ਸਵਾਹ ਪਾਉਣ ਨਾਲ। ਪਾਣੀ ਲੱਗਣ ਨਾਲ ਵਧੀਆ ਉੱਠ ਖੜੇ ਪਿਆਜ਼। ਆਹ ਦੇਖੋ, ਆਹ ਪੈ ਗਈ। ਆਹੀ ਇੱਕ ਫਾਂਟ ਆ ਜਾਂ ਇੱਕ ਉਹ ਪਰਲਾ 3 ਨੰਬਰ ਕਿਆਰੇ ਚ ਆ। ਬਾਕੀ ਸਾਰੀ ਬਾਬੇ ਦੀ ਕਿਰਪਾ ਨਾਲ ਠੀਕ ਖੜੀ ਆ। ਇਹਨੇ ਸਵੰਜਣਾ ਜੀ ਗੰਦ ਪਾਊ ਸੌਦਾ। ਇੰਨਾ ਗੰਦ ਪਾਉਂਦਾ ਫੌਤ ਇਹ, ਨਾ ਇਹਦਾ ਕੋਈ ਡੱਕਾ ਕੰਮ ਆ, ਨਾ ਵਾਸਤਾ, ਗੰਦ ਏ ਗੰਦ ਆ ਇਹਦਾ। ਪੱਤੀ ਚੱਕਦਾ ਮੈਂ ਹੰਭਿਆ ਪਿਆ ਇਹਦੇ। ਜਾਂ ਹੁੰਦਾ ਵੀ ਇੱਕ ਵਾਰ ਝੜ ਕੇ ਆ ਜਾਣ ਨਵੇਂ, ਸਾਰਾ ਸਾਲ ਇਹ ਝਾੜੀ ਜਾਂਦਾ ਇਹ। ਨਾ ਕੋਈ ਲੱਕੜ ਚੱਜ ਦੀ, ਨਾ ਕੁਛ ਹੋਰ ਇਹਦੀ।
ਲਓ ਜੀ, ਦੁਪਹਿਰ ਦਾ ਟਾਈਮ ਆ, ਦੇਖੋ ਕਿਵੇਂ ਸੂਰਜ ਤਪਦਾ ਪੂਰਾ ਐਨ ਫੁੱਲ, ਦੁਪਹਿਰਾ ਕਿਹੜਾ ਲੱਗਿਆ ਹੋਇਆ। ਪੇਜਾਂ ਵਾਲੇ ਦੱਸ ਰਹੇ ਨੇ ਕੱਲ੍ਹ ਤੋਂ ਮੌਸਮ ਖਰਾਬ, ਬਾਬਾ ਸੁੱਖ ਰੱਖੇ। ਪਰ ਅੱਜ ਦੇ ਹਿਸਾਬ ਨਾਲ ਜਿਵੇਂ ਪਿੱਛੋਂ ਚੱਲਦੀ ਆ ਹਲਕੀ ਹਲਕੀ, ਮੌਸਮ ਇੰਨਾ ਸੋਹਣਾ ਸਾਫ਼ ਆ, ਲੱਗਦਾ ਤਾਂ ਹੈ ਨਹੀਂ ਵੀ ਗੜਬੜ ਹੋਊ, ਪਰ ਦੇਖੋ ਬਾਕੀ ਅੱਜ ਤਾਂ ਐਨ ਪਿੱਛੋਂ ਚੱਲ ਰਹੀ ਆ, ਵਧੀਆ ਮੌਸਮ ਆ। ਤਾਂ ਬੂਟਿਆਂ ਨੂੰ ਡੇਲੀ ਪਾਣੀ ਪਾਉਣਾ ਪੈਂਦਾ ਤਾਂ ਖਿੜਦੇ ਨੇ। ਜਿੰਨਾ ਚਿਰ ਡੇਲੀ ਪਾਣੀ ਨਾ ਪਵੇ ਨਾ, ਇਹ ਵੀ ਮੁਰਝਾ ਜਾਂਦੇ ਨੇ। ਕਈ ਹੁਣ ਬੂਟੇ ਧੁੱਪ ਦੇ ਵਿੱਚ ਖਤਮ ਹੋਣਗੇ, ਨਵੇਂ ਲਾਵਾਂਗੇ ਫਿਰ ਉਹਨਾਂ 'ਚ। ਬਹੁਤ ਸ਼ੌਂਕ ਆ ਸਾਡੇ ਬੂਟਿਆਂ ਦਾ। ਹਜੇ ਵੀ ਕਹੀ ਜਾਂਦੇ ਨੇ ਘੱਟ ਨੇ ਗਮਲੇ, ਹੋਰ ਲੈ ਕੇ ਆਉਣੇ ਨੇ। ਦੇਖੋ ਨਾਲੇ ਡਬਲ ਡਬਲ ਪਏ ਨੇ ਸਾਰੇ। ਆਹ ਦਿਨਾਂ 'ਚ ਆ ਕੇ ਫਿਰ ਥੋੜ੍ਹੇ ਜਿਹੇ ਬੂਟੇ ਕੁਮਲਾਉਣ ਲੱਗ ਜਾਂਦੇ ਨੇ। ਕਈ ਤਰ੍ਹਾਂ ਦੇ ਜਿਵੇਂ ਗੇਂਦੇ ਨੇ, ਉਹ ਖਤਮ ਹੋ ਜਾਣੇ ਨੇ ਹੁਣ। ਆਹ ਬੂਟੇ ਨੇ ਖਤਮ ਹੋ ਜਾਣਾ ਫੁੱਲਾਂ ਵਾਲਿਆਂ ਨੇ, ਇਹਨਾਂ ਨੇ ਖਤਮ ਹੋ ਜਾਣਾ। ਆਹ ਸਦਾ ਬਹਾਰ ਆ, ਉਹ ਖਤਮ ਹੋਣਗੇ ਉਹ ਵੀ। ਆਹ ਸਦਾ ਬਹਾਰ ਨੇ, ਆਹ ਸਦਾ ਬਹਾਰ ਆ, ਉਹ ਵੀ ਸਦਾ ਬਹਾਰ ਆ, ਆਹ ਖਤਮ ਹੋ ਜਾਣੇ ਨੇ। ਇੱਕ ਉਹ ਗਮਲਾ ਖਾਲੀ ਪਿਆ ਵੱਡਾ, ਉਹ ਵੀ ਲਾਉਂਦੇ ਆ ਹੁਣ ਲਿਆ ਕੇ। ਆਹ ਦੇਖ ਲਓ, ਰੋੜੀ ਕੁੱਟ ਮਹਿਕਮਾ ਆ ਗਿਆ। ਆਹ ਅੱਜ ਕੁੱਟਤੀ ਚਾਰ ਬੰਦਿਆਂ ਨੇ, ਮੇਰੇ ਹਿਸਾਬ ਨਾਲ 10 ਦਿਨ ਚ ਨਹੀਂ ਸੀ ਕੁੱਟਦੇ ਜੇ ਹੱਥੀਂ ਕੁੱਟਦੇ। ਬਹੁਤ ਵਧੀਆ ਚੀਜ਼ ਬਣ ਗਈ ਇਹ। ਰੋੜੀ ਕੁੱਟੀ ਇੱਧਰ ਸਾਡੇ ਕੋਠੀ ਪੈਂਦੀ ਆ, ਭਤੀਜ ਉਹਨਾਂ ਦੀ, ਚਾਚੇ ਦੇ ਮੁੰਡੇ ਨੇ ਕੋਠੀ ਪਾਈ ਆ, ਉਹਦੇ ਲਈ ਰੋੜੀ ਸੀ ਇਹ, ਬਹੁਤ ਚਿਰ ਦੀ ਪਈ ਸੀ ਰੋੜੀ, ਵੱਟੇ ਅੱਜ ਕੁੱਟੀ ਆ। ਮਸ਼ੀਨ ਸੀਗੀ ਲਿਆਂਦੀ ਕਿਰਾਏ ਤੇ, ਇਹਦੀ ਦਿਹਾੜੀ ਸੀ ਜਾਂ ਚਾਰ ਬੰਦੇ ਮਿਸਤਰੀ ਰੱਖ, ਉਹ ਦਿਹਾੜੀਏ ਰੱਖੇ ਸੀ, ਉਹਨਾਂ ਨੇ ਚੱਕ ਚੱਕ ਪਾਤੀ। ਦੇਖ ਲਓ ਕਿੰਨੀ ਕੁੱਟਤੀ। ਜੇ ਹੱਥੀਂ ਕੁੱਟਦੇ ਤਾਂ ਚਾਰ ਬੰਦੇ 10 ਦਿਨ ਚ ਕੁੱਟਦੇ ਨਹੀਂ। ਸਵੇਰੇ ਲੱਗੇ ਸੀ, ਆਹ 4 ਕੁ ਵਜੇ ਨੂੰ ਮੈਂ ਕਹਿੰਦਾ ਕੁੱਟ ਕੇ ਵਿਹਲੇ ਹੋ ਗਏ। ਦੋ ਤਿੰਨ ਟਰਾਲੀਆਂ ਹੋਣਗੀਆਂ। ਆਹ ਮਸ਼ੀਨ ਆ ਵਿਸ਼ਵਕਰਮਾ ਵਾਲਿਆਂ ਦੀ, ਬੜੀ ਘੈਂਟ ਮਸ਼ੀਨ ਆ ਬਈ। ਮੈਨੂੰ ਯਾਨੀ ਕੰਮ ਬਹੁਤ ਵਧੀਆ ਲੱਗਿਆ। ਸਾਡੇ ਪਿੰਡ ਦਾ ਬੰਦਾ ਉਹ ਦਿੰਦਾ ਕਿਰਾਏ ਤੇ। ਲਓ ਜੀ, ਸ਼ਾਮ ਨੂੰ ਮੋਟਰ ਤੇ ਆਏ ਆ, ਸੂਰਜ ਛਿਪਦਾ, ਗੇੜਾ ਮਾਰਿਆ ਮੋਟਰ ਤੇ। ਘਰ ਦੇ ਸਾਰੇ ਕੰਮ ਨਿਬੇੜ ਕੇ ਫਿਰ ਆਏ ਸੀ ਆਪਾਂ ਆਪਣੀ ਸਾਈਕਲ ਦੀ ਰਾਈਡ ਤੇ ਗੇੜਾ ਮਾਰਨ।
ਤੇ ਇਹ ਤਾਂ ਕਣਕ ਆਪਣੀ ਸਾਰੀ ਬਹੁਤ ਸੋਹਣੀ ਖੜੀ ਆ। ਇੱਧਰ ਵਾਲੇ 6 ਕਿੱਲਿਆਂ ਦੇ ਵਿੱਚ ਕੁਛ ਨਹੀਂ ਡਿੱਗਿਆ ਮਾੜਾ ਮੋਟਾ ਵੀ, ਐਨ ਸਾਰੀ ਖੜੀ ਆ। ਦੇਖੋ ਸੂਰਜ ਛਿਪਦਾ ਹੁਣ, ਬਾਏ ਬਾਏ ਕਰਦਾ ਜਾਂਦਾ। ਕੱਲ੍ਹ ਨੂੰ ਸੁੱਖ ਦਾ ਚੜ੍ਹੀਂ ਮੇਰੇ ਮਾਲਕਾ। ਅੱਜ ਦਾ ਦਿਨ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਬਤੀਤ ਹੋਇਆ। ਸਾਰੇ ਲੋਕ ਆਪਦੇ ਕੰਮ ਕਾਰ ਨਿਬੇੜ ਕੇ ਘਰਾਂ ਨੂੰ ਚੱਲ ਪਏ। ਪੱਛੋਂ ਦੀ ਹਵਾ ਚੱਲਦੀ ਆ ਬਹੁਤ ਵਧੀਆ। ਉਹ ਦੇਖੋ ਭੱਠੇ ਦਾ ਧੂੰਆਂ ਐਨ ਸਿੱਧਾ ਚੱਲ ਰਿਹਾ ਪੱਛੋਂ ਦੀ ਹਵਾ 'ਚ। ਪਰ ਕੱਲ੍ਹ ਤੋਂ ਮੌਸਮ ਪੂਰਾ ਗੜਬੜ ਦੱਸਿਆ ਹੋਇਆ, ਲੈ ਕੇ 16 ਤੱਕ। ਸੁੱਖ ਰੱਖੇ ਮਾਲਕ, ਚੜ੍ਹਦੀ ਕਲਾ ਬਖਸ਼ੇ। ਆਪਾਂ ਵੀ ਚੱਲੇ ਆਂ ਹੁਣ ਪਿੰਡ ਨੂੰ। ਗੇੜਾ ਫੇੜਾ ਮਾਰ ਲਿਆ ਸਾਰੇ ਪਾਸੇ। ਜੀ ਨਹੀਂ ਲੱਗਦਾ ਜਿੰਨਾ ਚਿਰ ਸ਼ਾਮ ਨੂੰ ਇੱਕ ਗੇੜਾ, ਇੱਕ ਗੇੜਾ ਸਵੇਰੇ ਨਾ ਲੱਗੇ ਮੋਟਰ ਤੇ।